ਸੈਂਟਰੀ ਦੀ ਦੁਕਾਨ ਹੈ ਸਾਡਾ। ਮੇਰਾ ਨਾਈਟ ਡੋਮੀਨੇਸ਼ਨ ਸੀਗਾ। ਕੰਟਰੋਲ ਤੋਂ ਮੈਨੂੰ ਫੋਨ ਆਇਆ ਵੀ ਇੱਦਾਂ ਅੱਗ ਲੱਗੀ ਭਗਤ ਸਿੰਘ ਕਲੋਨੀ ਦੇ ਲਾਗੇ, ਭਗਤ ਸਿੰਘ ਚੌਂਕ ਦੇ ਲਾਗੇ, ਤੇ ਮੈਂ ਆਇਆ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ। ਕਾਫੀ ਅੱਗ ਤੇ ਪਹਿਲਾਂ ਨਾਲੋਂ ਕੰਟਰੋਲ ਆ। ਜਦੋਂ ਪਹਿਲਾਂ ਆਏ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਕਾਫੀ ਕੰਟਰੋਲ ਆ।
ਕਾਰਨ ਪਤਾ ਲੱਗਾ ਸਰ, ਕੀ ਇਹ ਕਾਰਨ?
ਕਾਰਨ ਦਾ ਫਿਲਹਾਲ ਕੋਈ ਜ਼ਿਆਦਾ ਤਾਂ ਨਹੀਂ, ਲੇਕਿਨ ਥੋੜਾ ਜਿਹਾ ਪਤਾ ਲੱਗਿਆ ਲੋਕਾਂ ਨੂੰ ਵੀ ਕੋਈ ਇਦਾਂ ਦਾ ਧਮਾਕਾ ਜਿਹਾ ਹੋਇਆ, ਜਿੱਦਾਂ ਕੋਈ ਪਟਾਕੇ ਪਟੂਕੇ ਦੀ ਆਵਾਜ਼ ਆਈ ਆ, ਉਸ ਤੋਂ ਬਾਅਦ ਅੱਗ ਲੱਗੀ ਆ। ਮੇਨ ਨਹੀਂ, ਫਿਲਹਾਲ ਤੇ ਹਜੇ ਉਹ ਆਪਣੇ ਕੰਮ 'ਚ ਬਿਜੀ, ਉਹਨਾਂ ਨੂੰ ਆਪਣਾ, ਅਸੀਂ ਆਪਣੀ ਅੱਗ ਬੁਝਾਉਣ ਤੇ ਸਿਰਫ ਧਿਆਨ।
ਦੁਕਾਨਦਾਰਾਂ ਨਾਲ ਗੱਲ ਹੋਈ ਹੈ? ਫਾਇਰ ਬ੍ਰਿਗੇਡ ਦੀ ਕਿੰਨੀ ਕਿੰਨੀਆਂ ਕੁ ਟੀਮਾਂ ਜਿਹੜੀਆਂ ਲੱਗ ਚੁੱਕੀਆਂ?
ਮੇਰਾ ਖਿਆਲ ਫਾਇਰ ਬ੍ਰਿਗੇਡ ਦੀਆਂ ਤੇ ਗੱਡੀਆਂ ਕਾਫੀ, ਮੇਰੇ ਖਿਆਲ ਦਸ ਬਾਰਾਂ ਤੇ ਮੇਰੇ ਧਿਆਨ 'ਚ ਵੀ ਹੋ ਗਈਆਂ ਹੁਣ ਤੱਕ।
ਸਰ, ਪਤਾ ਲੱਗਾ ਜੀ ਅਹ ਜਿਹੜੇ ਹਲਕਾ ਇੰਚਾਰਜ ਦੇ ਨੋਰਥ ਦੇ, ਉਹਨਾਂ ਦੇ ਜੀ ਉਹਨਾਂ ਨਾਲ ਗੱਲਬਾਤ ਕੀਤੀ ਕਿ ਦਸ ਮੁੰਡੇ ਜਿਹੜੇ ਨੌਜਵਾਨ ਜਿਹੜੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਉਹਦੇ ਅਹ ਪਟਾਕੇ ਚਲਾਏ, ਉਹਦੇ ਕਰਕੇ ਹਾਦਸਾ ਵਾਪਰਿਆ।
ਨਹੀਂ, ਇਦਾਂ ਦੀ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਆਈ। ਜੇ ਕੋਈ ਆਈ ਤੇ ਜਿਹੜੇ ਕੋਈ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਪੁਨੀਤ ਵੜਿਆ।
ਤੇ ਕਿੱਦਾਂ ਪਤਾ ਲੱਗੀ, ਕਿੱਦਾਂ ਪਤਾ ਲੱਗਾ ਤੁਹਾਨੂੰ ਕਿ
ਸਰ, ਅਸੀਂ ਤਾਂ ਘਰ ਸੁੱਤੇ ਪਏ ਸੀਗੇ ਜੀ। ਪਿੱਛੋਂ ਮੋ- ਚੱਡਾ ਮੋਬਾਈਲ ਹਾਊਸ ਵਾਲਿਆਂ ਦੇ ਉਹਦਾ ਗਨਮੈਨ ਦਾ ਫੋਨ ਆਇਆ ਜੀ ਕਿ ਤੁਹਾਡੀ ਦੁਕਾਨ ਦੇ ਉੱਪਰ ਫਾਇਰ ਲੱਗੀ ਹੋਈ ਹੈ। ਮੈਂ ਤੇ ਮੇਰੇ ਭਾਈ ਵਲਗੋਹਿਤ ਜੀ, ਫੋਨ ਆਇਆ ਤੇ ਅਸੀਂ ਨਾਲ ਹੀ ਭੱਜੇ ਆਏ ਹਾਂ। ਉਨੀ ਦਰਮਿਆਨ ਪਹਿਲਾਂ ਹੀ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ, ਜਿਹੜੇ ਕੰਟਰੋਲ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ ਜੀ।
ਕੀ ਕੀ ਕਾਰਨ ਲੱਗਾ, ਕੀ ਕਾਰਨ ਲੱਗਾ?
ਪਰ ਉਹੀ ਦੱਸਦੇ ਪਏ ਕੋਈ ਪਿੱਛੇ ਕੋਈ ਗਲੀ ਦੇ ਵਿੱਚ ਕੋਈ ਪਾਰਟੀ ਪੂਟੀ ਉਹਨਾਂ ਨੇ ਸੈਲੀਬ੍ਰੇਟ ਕੀਤੀ ਹੈ ਤੇ ਫਾਇਰ ਐਕਸਟਿੰਗੁਇਸ਼ਰ ਉਹਨਾਂ ਨੇ ਚਲਾਇਆ ਜੀ, ਪਟਾਕੇ ਪਟੂਕੇ ਚਲਾਏ ਹੈ, ਉਹਦੇ ਕਰਕੇ ਕਹਿੰਦੇ ਆ ਜੀ, ਜੋ ਕਹਿੰਦੇ ਪਿਛਲੇ ਪਾਸੇ ਕਹਿੰਦੇ ਪਏ।
ਉੱਪਰਲੇ ਹਿੱਸੇ ਕੀ ਸਮਾਨ ਸੀਗਾ ਕਿਉਂਕਿ ਪਹਿਲੇ?
ਸਰ, ਵਾਟਰ ਟੈਂਕਸ ਪਏ ਹੁੰਦੇ ਆ ਜੀ, ਵਾਟਰ ਟੈਂਕਸ ਪਏ ਹੁੰਦੇ ਆ ਹਜ਼ਾਰ ਲੀਟਰ, ਪੰਜ ਸੌ ਲੀਟਰ, ਤਿੰਨ ਸੌ ਲੀਟਰ ਦੀ।
ਕਿੰਨਾ ਕੁ ਨੁਕਸਾਨ ਹੋ ਗਿਆ? ਉੱਪਰੋਂ ਲੈ ਕੇ ਥੱਲੇ ਤੱਕ ਅੱਗ ਜਿਹੜੀ ਫੈਲ ਚੁੱਕੀ ਹੈ।
ਸਰ, ਚਾਰ ਮੰਜ਼ਿਲਾਂ ਚਾਰੋਂ ਹੀ ਫੂਕੀਆਂ ਗਈਆਂ ਇਸ ਟਾਈਮ ਦਾ ਜੀ। ਅੰਦਰ ਪੀਵੀਸੀ ਵੀ ਹੈ, ਸੈਨੀਟਰੀ ਵੀ ਹੈ, ਪੀਵੀਸੀ ਫਿਟਿੰਗ ਵੀ ਹੈ ਜੀ। ਸਾਡੇ ਅੰਦਾਜ਼ਾ ਕੋਈ ਵੀ ਨਹੀਂ ਸਰ।
ਸਰ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨੌਜਵਾਨ ਆਪਣੀਆਂ ਪਾਰਟੀਆਂ ਪਟਾਕੇ ਸੜਕਾਂ 'ਤੇ ਚਲਾਉਂਦੇ ਆ, ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਹੈ।
ਵੈਰੀ ਬੈਡ ਭਾਜੀ, ਵੈਰੀ ਬੈਡ। ਕਿਸੇ ਦਾ ਤਮਾਸ਼ਾ ਲਾ ਕੇ ਕੀ ਫਾਇਦਾ ਭਾਜੀ?
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀ ਲੱਗ ਚੁੱਕੀਆਂ?
ਭਾਜੀ, ਮੇਰੇ ਹਿਸਾਬ ਨਾਲ ਸੰਤਾਲੀ ਤੋਂ ਪੰਜਾਹ ਲੱਗ ਚੁੱਕੀ ਹੈ ਭਾਜੀ। ਤੁਸੀਂ ਇਹ ਦੇਖੋ, ਇੱਥੇ ਇਹ ਦੁਕਾਨ ਨੂੰ ਪਿੱਛੇ ਪੱਚੀ ਤੋਂ ਤੀਹ ਸਾਲ ਹੋ ਗਏ ਆ। ਇਦਾਂ ਹੀ ਹਰ ਦੀਵਾਲੀ, ਹਰ ਤਿਉਹਾਰ ਇੱਥੇ ਇੱਥੇ ਹੀ ਹੁੰਦਾ ਜੀ। ਕਦੀ ਅੱਜ ਤੱਕ ਕਦੀ ਇਦਾਂ ਦਾ ਇਨਸੀਡੈਂਸ ਨਹੀਂ ਹੋਇਆ ਭਾਜੀ, ਕਦੀ ਇਦਾਂ ਦਾ ਇਨਸੀਡੈਂਸ ਨਹੀਂ ਹੋਇਆ।
ਹੁਣ ਤਾਂ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਹੈ ਕਿ ਪੁਲਿਸ ਨੂੰ?
ਹਾਂਜੀ ਹਾਂਜੀ ਸਰ, ਬਿਲਕੁਲ ਕੰਪਲੀਟ।
ਜਿਹੜੇ ਪਤਾ ਲੱਗਾ।
ਅਸੀਂ ਆਪਣੇ ਹਲਕੇ ਦੇ ਦਿਨੇਸ਼ ਲਾਲ ਭਾਈ ਨੂੰ ਕੀਤਾ, ਉਸੇ ਟਾਈਮ ਰਾਤ ਵੇਲੇ ਆਏ ਆ ਭਾਜੀ, ਤੇ ਬਸ ਸਾਰਿਆਂ ਦਾ ਸਾਥ ਹੈਗਾ ਭਾਜੀ। ਹੁਣ ਜੋ ਕੀ ਕਰ ਸਕਦੇ ਭਾਜੀ।
ਭਗਤ ਸਿੰਘ ਚੌਂਕ ਦੇ ਕੋਲ ਆਪਣਾ ਡੈਂਪ ਦੇ ਕੋਲ ਡੈਂਪ ਦੇ ਕੋਲ ਜਿਹੜੀ ਅੱਗ ਲੱਗੀ ਸੀ, ਇਹ ਹੈਗੀ ਸੈਂਟਰੀ ਦੀ ਦੁਕਾਨ ਹੈ ਤੇ ਇਹ ਤਕਰੀਬਨ ਸਾਨੂੰ ਸਵਾ ਇੱਕ ਵਜੇ ਫਾਇਰ ਕਾਲ ਦਾ ਮੈਸੇਜ ਮਿਲਿਆ। ਉਸ ਤੋਂ ਬਾਅਦ ਅਸੀਂ ਆਏ ਹਾਂ। ਅੱਗ ਜਿਹੜੀ ਹੈ ਇਹ ਸੈਕੰਡ ਤੇ ਥਰਡ ਤੇ ਥਰਡ ਫਲੋਰ ਦੇ ਵਿੱਚ ਤੇ ਟੌਪ ਦੇ ਫਲੋਰ ਦੇ ਵਿੱਚ ਸੀਗੀ ਤੇ ਉੱਥੇ ਅੱਗ ਇੰਨੀ ਜ਼ਿਆਦਾ ਸੀ ਕਿ ਮਤਲਬ ਉਹਦੇ ਵਿੱਚ ਸਾਰੀਆਂ ਪਲਾਸਟਿਕ ਦੀਆਂ ਟੈਂਕੀਆਂ ਵਗੈਰਾ ਸੀ, ਉਹ ਉਹਦਾ ਹੀ ਕੰਮ ਕਰ ਰਹੇ ਸੀ ਤੇ ਉਹਦੇ ਵਿੱਚ ਆਪਾਂ ਨੂੰ ਸਾਰੇ ਸਟੇਸ਼ਨ ਜਿਹੜੇ ਜਲੰਧਰ ਦੇ ਉਹ ਬੁਲਾਣੇ ਪਏ ਲੋਕਲ ਪੰਜ ਸਟੇਸ਼ਨ ਹੈ, ਪੰਜਾਂ ਸਟੇਸ਼ਨਾਂ ਦਾ ਸਾਰਾ ਸਟਾਫ ਜਿਹੜਾ ਤੇ ਸਾਰੀਆਂ ਗੱਡੀਆਂ ਆਈਆਂ ਹੋਈਆਂ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ। ਉਹਦੇ ਵਿੱਚ ਜਿਹੜਾ ਥਰਡ ਫਲੋਰ ਹੈਗਾ ਤੇ ਉਹਦੇ ਵਿੱਚ ਐਂਟਰੀ ਬਾਕੀ ਹੈਗੀ ਆ। ਅੱਗ ਵੈਸੇ ਕੰਟਰੋਲ ਆ, ਉਹਦੇ ਵਿੱਚ ਜਿਹੜਾ ਟੀਨਾ ਦਾ ਸ਼ੈੱਡ ਡਿੱਗਣ ਕਰਕੇ ਉਹ ਥੱਲੇ ਦੱਬਿਆ ਹੋਇਆ, ਕੁਛ ਟਾਈਮ ਲੱਗ ਜੂਗਾ ਵੀ। ਬਾਕੀ ਸੈਕੰਡ ਫਲੋਰ, ਫਸਟ ਫਲੋਰ ਉਹਦੇ ਵਿੱਚ ਲਗਭਗ ਸੇਫ ਹੈ। ਇਸ ਦੇ ਵਿੱਚ ਆਪਾਂ ਸਾਡੇ ਬੰਦੇ ਵੀ ਐਂਟਰੀ ਮਾਰ ਚੁੱਕੇ ਹੈਗੇ ਆ, ਪਰ ਜਿੰਨਾ ਚਿਰ ਸਾਰਾ ਖਾਲੀ ਨਹੀਂ ਹੁੰਦਾ ਖਾਲੀ ਨਹੀਂ ਹੁੰਦਾ ਓਨਾ ਚਿਰ ਇਹ ਸਾਰੀ ਅੱਗ ਦੇ ਵਿੱਚੋਂ ਜੇ ਕਹਿ ਸਕੀਏ ਬੁਝਾਉਣਾ ਬੁਝਣਾ ਜਾਂ ਕਲੀਅਰ ਕਰਨਾ ਔਖਾ ਹੈ ਇਸ ਵੇਲੇ, ਕਿਉਂ ਬਹੁਤ ਜ਼ਿਆਦਾ ਸਟੋਰ ਦੇ ਵਿੱਚ, ਗੋਡਾਊਨ ਦੇ ਵਿੱਚ ਸਮਾਨ ਜਿਹਾ ਭਰਿਆ ਦੁਕਾਨ ਦੇ ਵਿੱਚ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਕਿੰਨੇ ਵਜੇ ਅੱਗ ਦੀ ਕੋਲ ਲੱਗੀ ਸੀ ਤੇ ਹੁਣ ਕਿੰਨੇ ਘੰਟੇ ਹੋ ਗਏ ਆ?
ਇਹ ਆ ਵੇਖ ਲਓ ਜੀ, ਸਵਾ ਇੱਕ ਇੱਕ ਸਵਾ ਇੱਕ ਵਜੇ ਦੀ ਕਾਲ ਆਈ ਹੈ ਉਹਨੂੰ, ਉਹ ਤੋਂ ਬਾਅਦ ਹੁਣ ਟਾਈਮ ਦੇਖ ਲਓ ਕੀ ਹੋ ਗਿਆ, ਲਗਭਗ ਇਹ ਦਸ ਵੱਜ ਗਏ ਹੈਗੇ ਆ, ਲਗਾਤਾਰ ਕੰਟੀਨਿਊ ਚੱਲ ਰਿਹਾ ਜੀ।
ਤੇ ਹਲੇ ਅੱਗ ਅੰਦਰ ਲੱਗੀ ਹੋਈ ਹੈ?
ਹਾਂ, ਅੱਗ ਪਿਛਲੇ ਪਾਸੇ ਥੋੜ੍ਹਾ ਜਿਹਾ ਹੋਟਲ ਦੇ ਨਾਲ ਜਿਹੜਾ ਬੈਕ ਸਾਈਡ ਲੱਗਦੀ ਆ, ਉੱਥੇ ਦੇ ਵਿੱਚ ਜਿਹੜਾ ਥਰਡ ਫਲੋਰ ਹੈ ਨਾ, ਥਰਡ ਫਲੋਰ ਹੋਟਲ ਦੇ ਵਿੱਚ ਦੇ ਨਾਲ ਲੱਗਦੀ ਆ, ਉੱਥੇ ਹੈਗੀ ਅਜੇ ਤੱਕ, ਲੇਕਿਨ ਅੰਡਰ ਕੰਟਰੋਲ ਹੈ ਉਹ। ਮਤਲਬ ਥੋੜ੍ਹਾ ਜਿਹਾ ਟਾਈਮ ਲੱਗੂਗਾ ਉਹਨੂੰ ਕਲੀਅਰ ਕਰਨ ਨੂੰ।
ਸਰ, ਕੋਈ ਨਾਲ ਦੀਆਂ ਦੁਕਾਨਾਂ ਵੀ ਖਾਲੀ ਕਰਵਾਈਆਂ ਗਈਆਂ?
ਨਹੀਂ, ਨਾਲ ਦੀਆਂ ਦੁਕਾਨਾਂ ਨਹੀਂ ਖਾਲੀ ਕਰਾਈ, ਤੇ ਨਾਲ ਦੀਆਂ ਦੁਕਾਨਾਂ ਥਾਣੀ ਐਂਟਰੀ ਜ਼ਰੂਰ ਮਾਰੀ ਸੀ।
ਅੱਛਾ ਜੀ।
ਜਿੱਦਾਂ ਨਾਲ ਦੀਆਂ ਦੁਕਾਨਾਂ ਦੇ ਛੱਤ ਉੱਤੇ ਜਾ ਕੇ ਉੱਥੋਂ ਦੀ ਅਹ, ਦੀਵਾਰ ਪਾੜ ਕੇ ਜਾਂ ਹੋਟਲ ਵਾਲੇ ਪਾਸੋਂ ਦੀ ਜਾ ਕੇ ਉਹਦੇ ਛੱਤ ਦੇ ਉੱਤੋਂ ਹੋਟਲ ਪਾੜ ਕੇ ਜਿਹੜੀ ਕੰਧ ਉੱਥੋਂ ਦੀ ਐਂਟਰੀ ਕੀਤੀ ਹੈ।
ਠੀਕ।
ਕਿੰਨੇ ਵਧੀਆ ਲੱਗ ਚੁੱਕੀ ਹੈ?
ਨਹੀਂ, ਗੱਡੀਆਂ ਦਾ ਕੁਛ ਨਹੀਂ ਹੈ, ਸਾਡੀਆਂ ਬਾਰਾਂ ਗੱਡੀਆਂ ਜਿਹੜੀਆਂ ਕੰਟੀਨਿਊ ਜੀ ਲਗਾਤਾਰ ਕੰਟੀਨਿਊ ਆਈ ਜਾ ਰਹੀਆਂ, ਜਾਈ ਜਾ ਰਹੀਆਂ, ਜੋ ਖਾਲੀ ਹੋ ਰਿਹਾ, ਗਿਣਤੀ ਕੋਈ ਨਹੀਂ ਕੀਤੀ ਹੈ।
ਮੌਕੇ ਤੇ ਕੇਟੀ ਭੰਡਾਰੀ ਜੀ ਪਹੁੰਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੰਡਾਰੀ ਸਾਹਿਬ, ਰਾਤ ਦੀ ਬਾਰਾਂ ਵਜੇ ਦੀ ਅੱਗ ਲੱਗੀ ਹੋਈ, ਬਾਰਾਂ ਸਾਢੇ ਬਾਰਾਂ ਤੋਂ ਅੱਜ ਬਾਰਾਂ ਤੋਂ ਉੱਪਰ ਟਾਈਮ, ਬਾਰਾਂ ਘੰਟਿਆਂ ਤੋਂ ਉੱਪਰ ਟਾਈਮ ਹੋ ਚੁੱਕਾ, ਹਾਲੇ ਵੀ ਕਿਹੜੀ ਅੱਗ ਨੂੰ ਕਾਬੂ ਪਾਇਆ?
ਤੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਬਹੁਤ ਹੀ ਇਹ ਦੁੱਖ ਦੀ ਗੱਲ ਹੈਗੀ ਹੈ ਵੀ ਖੁਰਾਨਾ ਪਰਿਵਾਰ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਇਹ ਦੁਕਾਨ ਆਪਣੀ ਬਣਾਈ ਸੀਗੀ ਔਰ ਬੜਾ ਅੱਛਾ ਇਹਨਾਂ ਦਾ ਕਾਰੋਬਾਰ ਹੈ, ਔਰ ਜਿਸ ਤਰੀਕੇ ਦੇ ਨਾਲ ਅਣਗਹਿਲੀ ਹੋਈ ਹੈ, ਕੁਝ ਲੋਕਾਂ ਨੇ ਪਟਾਕੇ ਚਲਾਏ ਆ ਔਰ ਉਸ ਦੇ ਨਾਲ ਜਿਹੜਾ ਇਹਨਾਂ ਉੱਪਰ ਸਟਾਕ ਪਿਆ ਸੀ, ਉਹਨੂੰ ਅੱਗ ਪਈ ਹੈ ਔਰ ਸਾਰੀ ਦੁਕਾਨ ਇਹਨਾਂ ਦੀ ਨਸ਼ਟ ਹੋ ਗਈ ਹੈ। ਔਰ ਮੈਂ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰੂੰਗਾ ਕਿ ਜਿਹੜੇ ਵੀ ਲੋਕਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਠੋਸ ਤਰੀਕੇ ਨਾਲ ਕੀਤੀ ਜਾਵੇ।
ਸਰ, ਦੇਖਿਆ ਜਾਂਦਾ ਹੈ ਅਕਸਰ ਸੀਸੀਟੀਵੀ ਵੀਡੀਓ ਕੈਮਰਿਆਂ ਦੇ ਵਿੱਚ ਵੀ ਆਇਆ ਹੈਗਾ ਵਾ, ਕ- ਘਰਾਂ ਤੋਂ ਬਾਹਰ ਨਿਕਲ ਕੇ ਵਿੱਚ ਸੜਕਾਂ ਦੇ ਵਿੱਚ ਪਹਿਲਾਂ ਕੇਕ ਕੱਟੇ ਜਾਂਦੇ ਨੇ, ਉਸ ਤੋਂ ਬਾਅਦ ਕਿਹੜੀਆਂ ਆਤਿਸ਼ਬਾਜ਼ੀਆਂ ਚਲਾਈਆਂ ਗਈਆਂ, ਉਸ ਦੇ ਕਾਰਨ ਕਿਹੜਾ ਕ- ਪਟਾਕੇ ਵੀ ਦੇਖੇ ਸੀਸੀਟੀਵੀ ਦੇ ਵਿੱਚ ਕਿੱਦਾਂ ਚੱਲਦਾ, ਪੂਰੇ ਸੜਕ ਦੇ ਵਿੱਚ ਕਿਹੜੇ ਪਟਾਕੇ ਕਿੰਨੇ ਨੇ।
ਦੇਖੋ ਜੀ, ਲੋਕੀ ਅੱਜ ਕੱਲ੍ਹ ਕਾਨੂੰਨ ਨੂੰ ਛਿੱਕੇ ਟੰਗ ਕੇ ਕੰਮ ਕਰਦੇ ਹੈਗੇ ਆ। ਜੇ ਕਿਸੇ ਨੇ ਕੇਕ ਕੱਟਣਾ ਵਾ, ਆਪਣੇ ਘਰ ਬੈਠ ਕੱਟ ਲਵੇ। ਸੜਕਾਂ ਦੇ ਉੱਪਰ ਜਾਂ ਗੱਡੀਆਂ ਤੇ, ਕਾਰਾਂ ਦੇ ਬੋਨਟ ਤੇ ਕੇਕ ਕੱਟਣਾ ਕੋਈ ਇਹ ਮਤਲਬ ਸਾਡੀ ਸੱਭਿਅਤਾ ਨਹੀਂ ਕਹਿੰਦੀ ਹੈ। ਔਰ ਦੂਸਰੀ ਗੱਲ ਹੈ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਪਟਾਕੇ ਚਲਾਏ ਆ, ਉਹ ਵੀ ਬਹੁਤ ਹੀ ਨਿੰਦਨੀय ਹੈ ਔਰ ਇਹ ਬਿਲਕੁਲ ਕਾਨੂੰਨ ਪਰਮਿਟ ਨਹੀਂ ਕਰਦਾ ਵੀ ਅਸੀਂ ਵਿਦਆਊਟ ਪਰਮਿਸ਼ਨ, ਕਿਉਂਕਿ ਸੁਪਰੀਮ ਕੋਰਟ ਦੀ ਰੂਲਿੰਗ ਹੈ ਵੀ ਅਸੀਂ ਵਿਦਆਊਟ ਪਰਮਿਸ਼ਨ ਅਸੀਂ ਪਟਾਕੇ ਨਹੀਂ ਚਲਾ ਸਕਦੇ। ਔਰ ਇਸ ਕਰਕੇ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੇ ਵੀ ਦੋਸ਼ੀ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਭੰਡਾਰੀ ਸਾਹਿਬ ਦਾ ਕਹਿਣਾ ਹੈ ਕਿਹੜੀ ਅੱਗ ਲੱਗੀ ਹੈ, ਇਹ ਪਟਾਕਿਆਂ ਦੇ ਕਾਰਨ ਕਿਹੜੀ ਅੱਗ ਲੱਗੀ ਹੈ। ਸਾਡੇ ਨਾਲ ਹੋਰ ਵੀ ਦੁਕਾਨਦਾਰ ਹੈ, ਕਿੰਨਾ ਦੇ ਬਿਲਕੁਲ ਨਾਲ ਦੁਕਾਨ ਪੈਂਦੀ ਹੈ, ਉਹ ਵੀ ਮੌਕੇ ਤੇ ਸੀ। ਬਾਈ ਜੀ, ਕਿੰਨੇ ਵਜੇ ਦੀ ਇਹ ਕਿਤੇ ਘਟਨਾ ਦੇਖੀ ਹੈ?
ਭਾਈ, ਇਹ ਸਾਢੇ ਕੁ ਬਾਰਾਂ ਵਜੇ ਲੱਗੀ ਅੱਗ। ਇਹ ਪਿੱਛੇ ਕੋਈ ਮੁੰਡੇ ਜਨਮ ਦਿਨ ਮਨਾ ਰਹੇ ਸੀ, ਉਹਨਾਂ ਨੇ ਆਪਣੀ ਡਿੱਕੀਆਂ ਡੁੱਕੀਆਂ ਖੋਲ ਕੇ ਡੀਜੇ ਬਣਾਇਆ ਪਿਆ ਉਹਨਾਂ ਨੇ, ਭੰਗੜੇ ਭੁੰਗੜੇ ਪਾਉਣ ਦੇ। ਪਹਿਲਾਂ ਉਹਨੇ ਲੜੀਆਂ ਚਲਾਈਆਂ, ਫਿਰ ਸ਼ੋਰਟ ਸ਼ੂਟ ਚਲਾਇਆ। ਉਹ ਸ਼ੋਰਟ ਜਿਹੜਾ ਚਲਾਇਆ, ਉਹ ਇੱਧਰ ਆ ਗਿਆ ਟੈਂਕੀ ਵੱਲ, ਉਹ ਵਾਲਾ।
ਅੱਛਾ
ਉਸ ਤੋਂ ਬਾਅਦ ਅੱਗ ਨਹੀਂ ਸੰਭਲੀ।
ਅੱਛਾ ਜੀ।
ਪਹਿਲਾਂ ਤਾਂ ਜਿਹੜੇ ਸ਼ਰਾਰਤੀ ਅਨਸਰ ਰਾਤ ਨੂੰ ਬਾਰਾਂ ਬਾਰਾਂ ਦੋ ਦੋ ਵਜੇ ਤੱਕ ਰਾਤ ਦੇ ਡੀਜੇ ਬਣਾ ਕੇ ਸੜਕਾਂ ਦੇ ਬਰਥਡੇ ਮਨਾਉਂਦੇ, ਪਟਾਕੇ ਚਲਾਉਂਦੇ, ਉਹਨਾਂ ਦੇ ਪਹਿਲਾਂ ਪਰਚਾ ਦਰਜ ਹੋਣਾ ਚਾਹੀਦਾ। ਹਾਂ,
ਇਹ ਕਿੱਦਾਂ ਤੁਹਾਡੀ ਨਾਲ ਦੀ ਬਿਲਡਿੰਗ ਹੈ, ਕਿਦੋਂ ਤੁਹਾਨੂੰ ਪਤਾ ਲੱਗਦਾ, ਫਿਰ ਤੁਸੀਂ ਉੱਥੇ ਜਾ ਕੇ ਚੈੱਕ ਕੀਤਾ, ਤੁਹਾਨੂੰ ਫਿਰ ਪਤਾ ਲੱਗਿਆ ਕਿਹੜੇ ਪਟਾਕਿਆਂ ਦੇ ਕਾਰਨ ਕਿਹੜੀ ਅੱਗ ਲੱਗੀ?
ਇਹ ਤੇ ਆਪਾਂ ਨੂੰ ਪਿੱਛੇ ਮੁੰਡਿਆਂ ਨੇ ਦੱਸਿਆ, ਪਿੱਛੇ ਮਹੱਲੇ ਵਾਲਿਆਂ ਨੇ, ਕਿ ਇੱਥੇ ਪਟਾਕੇ ਚਲਾਉਣ ਦੇ ਸੀਗੇ ਤੇ ਉਹਨਾਂ ਕਰਕੇ ਆ ਸਾਰਾ ਹੋਇਆ। ਤੇ ਹੁਣ ਸੀਸੀਟੀਵੀ ਫੁਟੇਜ ਕਢਾਈ ਹੈ, ਸਾਰੇ ਆ ਗਏ ਆ। ਬਾਕੀ ਪ੍ਰਸ਼ਾਸਨ ਕਰੇਗਾ ਕਾਰਵਾਈ ਇੱਥੇ।
ਤੁਹਾਡੀ ਹੁਣ ਬਿਲਡਿੰਗ ਸੇਫ ਹੈ?
ਹਾਂਜੀ, ਇੱਧਰ ਸੇਫ ਆ, ਬਟ ਆਹ ਪੂਰਾ ਤਾਂ ਉਹ ਵੀ ਆਪਣੇ ਭਰਾ ਹੀ ਆ ਵੱਡੇ, ਉਹਨਾਂ ਦੇ ਹੋਈ ਆ।
ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਭਗਤ ਸਿੰਘ ਚੌਂਕ ਦੇ ਨਾਲ ਕਰਾਨਾ ਇਲੈਕਟ੍ਰੋਨਿਕ ਦੇ ਕਿਹੜੀ ਹੈ ਦੁਕਾਨ ਨੂੰ ਅੱਗ ਲੱਗਦੀ ਹੈ। ਰਾਤ ਅੱਠ ਵਜੇ ਸਾਢੇ ਬਾਰਾਂ ਵਜੇ ਦੇ ਕਰੀਬ ਕਿਹੜੀ ਅੱਗ ਲੱਗਦੀ ਹੈ। ਤੁਸੀਂ ਦੇਖ ਰਹੇ ਹੋ ਕਿਹੜੀ ਆ ਬਿਲਡਿੰਗ ਆ, ਹੌਲੀ ਹੌਲੀ ਉੱਪਰ ਉਹ ਕਿਹੜੀ ਆ ਅੱਗ ਸਟਾਰਟ ਹੁੰਦੀ ਹੈ, ਸਾਰੀ ਕਿਹੜੀ ਆ ਬਿਲਡਿੰਗ 'ਚ ਅੱਗ ਪੈ ਜਾਂਦੀ ਹੈ। ਤੇ ਅੱਗ ਦਾ ਕਾਰਨ ਦੱਸਿਆ ਜਾ ਰਿਹਾ ਜੋ ਪਿੱਛੇ ਦੁਕਾਨ ਦੇ ਪਿੱਛੇ ਸੜਕ ਦੇ ਵਿੱਚ ਬਰਥਡੇ ਮਨਾਇਆ ਜਾ ਰਿਹਾ ਸੀ। ਬਰਥਡੇ ਮਨਾਉਣ ਤੋਂ ਬਾਅਦ ਕਿਹੜੀ ਅਸਤਬਾਜ਼ੀਆਂ ਚਲਾਈਆਂ ਗਈਆਂ, ਸ਼ੋਟ ਚਲਾਏ ਗਏ ਨੇ ਤੇ ਉਹ ਕਿਹੜੀ ਉਹਦੀ ਚੰਗਾਰੀ ਕਿਹੜੀ ਪੈ ਜਾਂਦੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਵੀ ਕਿਹੜੀ ਉਹ ਆਂਦੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਈ ਲੋਕ ਪਹਿਲੇ ਇਹ ਸ਼ੋਟ ਚਲਾਉਂਦੇ ਨੇ, ਬਾਅਦ ਚੋਂ ਸੜਕਾਂ ਦੇ ਉੱਤੇ ਕਿਹੜਾ ਕੇਕ ਕੱਟਿਆ ਜਾਂਦਾ, ਕੇਕ ਤੋਂ ਬਾਅਦ ਕਿਹੜੇ ਪਟਾਕੇ ਚਲਾਏ ਜਾਂਦੇ ਨੇ। ਕੁਝ ਪਟਾਕੇ ਚਲਾਉਣ ਤੋਂ ਬਾਅਦ ਕੁਝ ਮਿੰਟ ਬਾਅਦ ਕਿਹੜੀ ਹੈ ਅੱਗ ਲੱਗ ਜਾਂਦੀ ਹੈ ਤੇ ਸੈਂਕੜੇ ਦੇ ਦੌਰਾਨ ਤੇ ਕਿਹੜੀ ਫਾਇਰ ਗੇਟ ਦੀਆਂ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ, ਜਿਸ ਦੇ ਵਿੱਚ ਅੱਗ ਨੂੰ ਹਾਲੇ ਵੀ ਕਿਹੜੀ ਅੱਗ ਨੂੰ ਕਾਬੂ ਪਾਇਆ ਜਾ ਰਿਹਾ। ਬਾਰਾਂ ਤੋਂ ਤੇਰਾਂ ਘੰਟੇ ਹੋ ਚੁੱਕੇ ਨੇ, ਕਿਹੜੀ ਅੱਗ ਹਾਲੇ ਵੀ ਲੱਗੀ ਹੋਈ ਆ। ਅੱਗ ਦਾ ਕਾਰਨ ਇਹ ਸਿਰਫ ਇੱਕ ਬਰਥਡੇ ਮਨਾਉਣ ਤੋਂ ਬਾਅਦ ਕਿਹੜੀ ਪਟਾਕੇ ਚਲਾਏ ਜਾਂਦੇ ਨੇ, ਪਟਾਕੇ ਚਲਾਉਣ ਤੋਂ ਬਾਅਦ ਕਿਹੜੀ ਆ ਅੱਗ ਲੱਗ ਜਾਂਦੀ ਹੈ ਦੁਕਾਨ ਦੇ ਉੱਤੇ। ਕਿਹੜੀਆਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਭਗਤ ਸਿੰਘ ਚੌਂਕ ਦੀਆਂ, ਕਿੱਥੇ ਇਹ ਬਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਕਿਹੜੀ ਹੈ ਦੁਕਾਨ ਤੇ ਅੱਗ ਲੱਗਦੀ ਹੈ। ਅੱਗ ਐਸੀ ਬਣ ਜਾਂਦੀ ਹੈ ਕਿਹੜੀ ਪੂਰੀ ਦੁਕਾਨ ਨੂੰ ਸੁਆਹ ਕਰ ਦਿੰਦੀ ਹੈ, ਜਿਸ ਦੇ ਸਿਰਫ ਨੁਕਸਾਨ ਵੀ ਕਿਹੜਾ ਕਰੋੜਾਂ ਦੇ ਹਿਸਾਬ ਨਾਲ ਕਿਹੜਾ ਨੁਕਸਾਨ ਹੋ ਜਾਂਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, ਜਗ।